ਇੱਕ ਪਾਸੇ ਜਿੱਥੇ ਕਈ ਧਰਮ ਅਤੇ ਸੰਪਰਦਾਵਾਂ ਮੂਰਤੀ ਪੂਜਾ ਨੂੰ ਅਸਲ ਧਰਮ ਦੇ ਨਾਲੋਂ ਵੱਖਰਾ ਅਤੇ ਗਲਤ ਮੰਨਦੇ ਨੇ, ਤਾਂ ਉੱਥੇ ਹੀ ਇਹੀ ਲੋਕ ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ ਤੇ, ਜਨਤਕ ਥਾਵਾਂ ਦੇ ਵਿੱਚ ਗੁਰੂਆਂ, ਪੈਗੰਬਰਾਂ ਜਾਂ ਫਿਰ ਦੇਵਤਿਆਂ ਦੀਆਂ ਤਸਵੀਰਾਂ ਨੂੰ ਸਜਾਉਂਦੇ ਨੇ ਤੇ ਉਹਨਾਂ ਨੂੰ ਨਮਸਕਾਰ ਵੀ ਕਰਦੇ ਨੇ।
ਜੋ ਸਾਰੇ ਦੇਖ ਕੇ ਆਏ ਤੇ ਉਹ ਕਹਿੰਦੇ, ਯਾਰ ਰਾਜਾ, ਇੱਕ ਕੰਮ ਕਰ ਵੀ ਆਹ ਤੇਰੇ ਫਾਦਰ ਦੀ ਮੂਰਤੀ ਹੈ ਨਾ, ਤੂੰ ਇਹਨਾਂ ਦੇਖਿਆ, ਦਾਦੇ ਨੂੰ ਦੇਖਿਆ ਨਹੀਂ ਤੂੰ, ਤੇ ਇੱਦਾਂ ਕਰ, ਇਹਦੇ ਨਾ ਤਸਵੀਰ ਦੇ ਮੂੰਹ ਤੇ ਥੁੱਕ।
ਜਿੱਥੇ ਤਸਵੀਰਾਂ ਨੂੰ ਪੂਜਣਾ ਮੂਰਤੀ ਪੂਜਾ ਦੇ ਨਾਲੋਂ ਵੱਖਰਾ ਮੰਨ ਕੇ ਲੋਕ ਆਪਣੇ ਵਿਸ਼ਵਾਸ ਨੂੰ ਜਾਇਜ਼ ਠਹਿਰਾਉਂਦੇ ਨੇ।
ਕਿ ਘਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਜਾਂ ਤੁਸੀਂ ਕਿਹਾ ਤਸਵੀਰਾਂ ਸਜਾ ਲਈਆਂ, ਮੈਂ ਇਹਨਾਂ ਮੂਰਤੀਆਂ ਵੀ ਰੱਖ ਲਓ, ਲੇਕਿਨ ਇਹਨਾਂ ਦੀ ਪੂਜਾ ਕਰਨੀ ਨਹੀਂ ਠੀਕ। ਕਿਸੇ ਦੀ ਮੂਰਤੀ ਲਾਓ, ਕਿਸੇ ਦਾ ਤਸਵੀਰ ਬਣਾਓ, ਕਿਸੇ ਦਾ ਕੈਲੰਡਰ ਲਾਓ, ਲੇਕਿਨ ਉਹ ਰਿਸਪੈਕਟਫੁਲੀ, ਲੇਕਿਨ ਉਹਨੂੰ ਧੂਫਾ ਨਾ ਦੇਵੋ, ਉਹਨਾਂ ਬਾਰੇ ਆਰਤੀ ਨਾ ਕਰੋ ਵੀ ਬਾਬਾ ਤੂੰ ਹੀ ਕਰਨਾ, ਤੂੰ ਹੀ ਸਾਡਾ ਬੇੜਾ ਬੰਨੇ ਲਾਉਣਾ। ਉਹਨੇ ਨਹੀਂ ਕਰਨਾ। ਸਾਨੂੰ ਦੱਸਿਆ ਕਿੱਦਾਂ ਕਰਨਾ। ਬੁੱਤਾਂ ਦਾ ਵਿਰੋਧ ਨਹੀਂ, ਮੂਰਤੀਆਂ ਦਾ ਮੈਂ ਵਿਰੋਧ ਨਹੀਂ ਕਰਦਾ, ਲੇਕਿਨ ਉਹਨਾਂ ਦੀ ਗਲਤ ਢੰਗ ਨਾਲ ਪੂਜਾ ਕਰਨੀ ਮੈਨੂੰ ਚੰਗੀ ਲੱਗਦੀ ਨਹੀਂ। ਵੀ ਜਾ ਕੇ ਮਤਲਬ ਘਰੇ ਤਸਵੀਰ ਲੱਗੀ ਹੋਊਗੀ, ਕੋਈ ਦਫ਼ਤਰ ਜਾ ਕੇ ਐਵੇਂ ਦਿਖਾ ਮੱਥਾ ਟੇਕੀ ਜਾਣਗੇ, ਐਂ ਕਰੀ ਜਾਣਗੇ।
ਡਰ ਅਤੇ ਸਤਿਕਾਰ ਦੇ ਵਿਚਕਾਰ ਦੀ ਰੇਖਾ ਜੋ ਹੈ ਉਹ ਬਹੁਤ ਹੀ ਪਤਲੀ ਜਿਹੀ ਹੈ, ਪਰ ਅਸਲ ਧਰਮ ਉਸ ਦੇ ਵਿੱਚ ਨਿਹਿਤ ਹੈ ਜੋ ਵਿਅਕਤੀ ਨੂੰ ਅੰਦਰੂਨੀ ਸ਼ਾਂਤੀ ਅਤੇ ਨਿਰਭੈਤਾ ਜੋ ਹੈ ਉਹ ਪ੍ਰਦਾਨ ਕਰੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰਾ ਸਲਾਮ। ਤੁਸੀਂ ਦੇਖ ਰਹੇ ਹੋ rpd24tv ਤੇ ਦੋਸਤੋ ਮੈਂ ਕਰਮ ਸੋਢੀ ਤੇ ਸੈਗਮੈਂਟ ਹੈ ਜੀ ਦੋ ਬੋਲ ਸੱਚ ਦੇ। ਮਨੁੱਖੀ ਸਮਾਜ ਦੇ ਵਿੱਚ ਧਰਮ ਅਤੇ ਵਿਸ਼ਵਾਸ ਦੀਆਂ ਪਰੰਪਰਾਵਾਂ ਨੇ ਹਮੇਸ਼ਾ ਹੀ ਵਿਵਾਦ ਅਤੇ ਵਿਚਾਰ ਵਟਾਂਦਰੇ ਨੂੰ ਜਨਮ ਦਿੱਤਾ ਹੈ। ਇੱਕ ਪਾਸੇ ਜਿੱਥੇ ਕਈ ਧਰਮ ਅਤੇ ਸੰਪਰਦਾਵਾਂ ਮੂਰਤੀ ਪੂਜਾ ਨੂੰ ਅਸਲ ਧਰਮ ਦੇ ਨਾਲੋਂ ਵੱਖਰਾ ਅਤੇ ਗਲਤ ਮੰਨਦੇ ਨੇ, ਤਾਂ ਉੱਥੇ ਹੀ ਇਹੀ ਲੋਕ ਆਪਣੇ ਘਰਾਂ ਦੇ ਵਿੱਚ, ਦਫ਼ਤਰਾਂ ਤੇ, ਜਨਤਕ ਥਾਵਾਂ ਦੇ ਵਿੱਚ ਗੁਰੂਆਂ, ਪੈਗੰਬਰਾਂ ਜਾਂ ਫਿਰ ਦੇਵਤਿਆਂ ਦੀਆਂ ਤਸਵੀਰਾਂ ਨੂੰ ਸਜਾਉਂਦੇ ਨੇ ਤੇ ਉਹਨਾਂ ਨੂੰ ਨਮਸਕਾਰ ਵੀ ਕਰਦੇ ਨੇ। ਇਹ ਵਿਰੋਧਾਭਾਸੀ ਵਿਹਾਰ ਨਾ ਸਿਰਫ ਧਾਰਮਿਕ ਵਿਚਾਰਧਾਰਾਵਾਂ ਨੂੰ ਚੁਣੌਤੀ ਦਿੰਦਾ ਹੈ ਤੇ ਬਲਕਿ ਮਨੁੱਖੀ ਮਨੋਵਿਗਿਆਨ ਅਤੇ ਸਮਾਜਿਕ ਪ੍ਰਭਾਵਾਂ ਨੂੰ ਵੀ ਉਜਾਗਰ ਕਰਦਾ ਹੈ। ਪਰ ਇਹਨਾਂ ਧਰਮਾਂ ਦੇ ਅਨੁਯਾਈ ਜੋ ਹੈ ਅਕਸਰ ਹੀ ਆਪਣੇ ਗੁਰੂਆਂ ਜਾਂ ਪੈਗੰਬਰਾਂ ਦੀਆਂ ਤਸਵੀਰਾਂ ਨੂੰ ਘਰਾਂ ਦੇ ਵਿੱਚ ਰੱਖ ਕੇ ਉਹਨਾਂ ਨੂੰ ਨਤਮਸਤਕ ਹੁੰਦੇ ਨੇ। ਤੇ ਇਹ ਪ੍ਰਥਾ ਕੀ ਸੱਚਮੁੱਚ ਡਰ ਦਾ ਨਤੀਜਾ ਹੈ ਜਾਂ ਫਿਰ ਇਹ ਕਿਸੇ ਗਹਿਰੇ ਸਤਿਕਾਰ ਅਤੇ ਸ਼ਰਧਾ ਦੀ ਨਿਸ਼ਾਨੀ ਹੈ? ਜਿੱਥੇ ਤਸਵੀਰਾਂ ਨੂੰ ਪੂਜਣਾ ਮੂਰਤੀ ਪੂਜਾ ਦੇ ਨਾਲੋਂ ਵੱਖਰਾ ਮੰਨ ਕੇ ਲੋਕ ਆਪਣੇ ਵਿਸ਼ਵਾਸ ਨੂੰ ਜਾਇਜ਼ ਠਹਿਰਾਉਂਦੇ ਨੇ। ਸੋ ਲਾਸਟ ਦੇ ਵਿੱਚ ਇਹੀ ਹੈ ਕਿ ਇਹ ਪ੍ਰਸ਼ਨ ਹਮੇਸ਼ਾ ਹੀ ਉੱਠਦਾ ਹੈ ਕਿ ਕੀ ਇਹ ਵਿਹਾਰ ਧਰਮ ਦੇ ਅਸੂਲਾਂ ਦੇ ਨਾਲ ਮੇਲ ਖਾਂਦਾ ਹੈ ਜਾਂ ਫਿਰ ਇਹ ਸਿਰਫ ਇੱਕ ਸਮਾਜਿਕ ਰੀਤੀ ਹੈ ਜੋ ਡਰ ਅਤੇ ਸਤਿਕਾਰ ਦੇ ਵਿਚਕਾਰ ਝੂਲ ਰਹੀ ਇੱਕ ਤਸਵੀਰ ਹੈ। ਇਸ ਦੇ ਬਾਰੇ ਦੇ ਵਿੱਚ ਅੱਜ ਅਸੀਂ ਦੋ ਬੋਲ ਸੱਚ ਦੇ ਸੁਣਾਂਗੇ ਤੇ ਇਸ ਦੇ ਵਿੱਚ ਮੇਰਾ ਸਾਥ ਦੇਣਗੇ ਹੁਣ ਰੋਸ਼ਨ ਖੇੜਾ ਜੀ, ਸਟੂਡੀਓ ਦੇ ਵਿੱਚ ਮੌਜੂਦ ਨੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਖੇੜਾ ਸਾਹਿਬ।
ਮਿਹਰਬਾਨੀ, ਰਾਜ਼ੀ ਰਹੋ ਜੀ।
ਖੇੜਾ ਸਾਹਿਬ, ਗੱਲ ਕੀਤੀ ਜਾਵੇ ਤਾਂ ਮੂਰਤੀ ਪੂਜਾ ਦਾ ਖੰਡਨ ਕਰਨ ਵਾਲੇ ਘਰਾਂ, ਦਫ਼ਤਰਾਂ, ਗੁਰੂਆਂ, ਦੇਵਤਿਆਂ ਦੀ ਤਸਵੀਰ ਨੂੰ ਪੂਜਦੇ ਨੇ। ਕੀ ਇਹ ਡਰ ਹੈ ਜਾਂ ਫਿਰ ਸਤਿਕਾਰ ਹੈ? ਇਸ ਦੇ ਬਾਰੇ ਦੱਸਿਓ ਜਰਾ ਦੋ ਬੋਲ ਸੱਚ ਦੇ।
ਗੱਲ ਹੈਗੀ ਆ ਕਿ ਅੱਜ ਦੇ ਜਿਹੜੇ ਤੁਹਾਡੇ ਨਾਲ ਦੋ ਬੋਲ ਸੱਚ ਦੇ ਵਿੱਚ ਬੜੀ ਇੱਕ ਮਤਲਬ ਗੰਭੀਰ ਜਿਹਾ ਵਿਸ਼ਾ ਹੈਗਾ ਨਾ ਜੀ।
ਜੀ ਹਾਂਜੀ।
ਤੇ ਗੰਭੀਰ ਵਿਸ਼ਾ ਇਸ ਕਰਕੇ ਆ ਕਿ ਜੋ ਅਸੀਂ ਵਰਤਾਰਾ ਦੇਖ ਰਹੇ ਹਾਂ, ਉਸ ਵਰਤਾਰੇ ਨੂੰ ਦੇਖ ਕੇ ਪਤਾ ਲੱਗਦਾ ਕਿ ਅਸੀਂ ਕਹਿੰਦੇ ਕੁਛ ਹਾਂ, ਕਰਦੇ ਕੁਛ।
ਬਿਲਕੁਲ ਸਹੀ ਗੱਲ।
ਹਨਾ? ਮੈਂ ਦੱਸਦਾ, ਸਵਾਮੀ ਵਿਵੇਕਾਨੰਦ ਉੱਥੇ ਅਜਮੇਰ ਗਏ ਤੇ ਉੱਥੋਂ ਦੇ ਮਹਾਰਾਜਾ ਸੀ ਨਾ, ਉਹਨੇ ਆਪਣੇ ਉਹਨਾਂ ਨੂੰ ਰੱਖਿਆ, ਆਵਦੇ ਮਹਿਲਾਂ ਵਿੱਚ ਰੱਖਿਆ, 2 ਦਿਨ ਰਹੇ।
ਠੀਕ ਹੈ।
ਤੇ ਉਹ ਕਿਉਂਕਿ ਉਹ ਹਮੇਸ਼ਾ ਹੀ ਮੂਰਤੀ ਪੂਜਾ ਦਾ ਖੰਡਨ ਕਰਦੇ ਸੀਗੇ, ਹਨਾ? ਤੇ ਉਹਨਾਂ ਕਹਿਣਾ ਵੀ ਇੱਦਾਂ ਨਹੀਂ ਗਾ। ਤੇ ਜਿਹੜੇ ਵਿਵੇਕਾਨੰਦ ਸੀ ਨਾ, ਉਹ ਮੂਰਤੀ ਪੂਜਾ ਦੇ ਵਿਰੁੱਧ ਨਹੀਂ ਸੀਗੇ। ਦਇਆਨੰਦ ਮੂਰਤੀ ਪੂਜਾ ਦੇ ਵਿਰੁੱਧ ਸੀਗੇ। ਸਵਾਮੀ ਦਇਆਨੰਦ ਉਹ ਮੂਰਤੀ ਪੂਜਾ ਦਾ ਵਿਰੁੱਧ ਸੀ। ਜਿਹੜੇ ਸਵਾਮੀ ਵਿਵੇਕਾਨੰਦ ਸੀਗੇ, ਉਹ ਮੂਰਤੀ ਪੂਜਾ ਦੇ ਵਿਰੁੱਧ ਨਹੀਂ ਸੀ, ਹੱਕ 'ਚ ਨਹੀਂ ਸੀ ਲੇਕਿਨ ਵਿਰੁੱਧ ਨਹੀਂ ਸੀ। ਉਹਨਾਂ ਨੇ ਨਾ ਪੁੱਛਿਆ ਵੀ ਤੁਸੀਂ ਮੂਰਤੀ ਪੂਜਾ ਦਾ ਵਿਰੋਧ ਕਰਦੇ ਹੋ, ਹਨਾ, ਤੁਸੀਂ ਉਹਨੂੰ ਬਗਨ ਤੇ ਮੂਰਤੀ ਦਾ ਵਿਰੋਧ ਕਰਦੇ ਹੋ, ਤੁਸੀਂ ਕੀ ਆ, ਤੁਸੀਂ ਕਿੱਦਾਂ ਸੋਚਦੇ ਹੋ ਤੁਸੀਂ, ਹਨਾ?
ਹਾਂਜੀ।
ਜਦੋਂ ਗੱਲਬਾਤ ਚੱਲੀ ਆ ਤੇ ਉਹਨਾਂ ਨੇ ਕਿਹਾ ਕਿ ਨਹੀਂ, ਮੂਰਤੀ ਪੂਜਾ ਦਾ ਮੈਂ ਪੱਖ 'ਚ ਹੈਗਾ, ਮੂਰਤੀ ਕੀ ਪੂਜਾ ਕਹਿੰਦੇ ਰੱਬ ਨਹੀਂ ਗਾ, ਮੂਰਤੀ ਪੂਜਾ ਤੁਸੀਂ ਕਿਉਂ ਕਰਦੇ ਹੋ? ਰਾਜਾ ਗੱਲ ਕਰ ਰਿਹਾ, ਤੁਸੀਂ ਸਵਾਲ ਕੀਤਾ ਵੀ ਤੁਸੀਂ ਮੂਰਤੀ ਪੂਜਾ ਕਿਉਂ ਕਰਦੇ ਹੋ? ਮੂਰਤੀ ਪੂਜਾ ਕੀ ਕੁਛ ਨਹੀਂ ਹੁੰਦਾ, ਮੂਰਤੀ ਪੂਜਾ ਕੀ ਮੂਰਤੀ ਰੱਬ ਹੁੰਦਾ?
ਹਾਂਜੀ।
ਤੇ ਉਹ ਕਹਿੰਦੇ ਵੀ ਇਹ ਗੱਲ ਹੈਗੀ ਕਿ ਬੇਸ਼ੱਕ ਪੱਥਰ 'ਚ ਮੂਰਤੀ ਹੁੰਦੀ ਪਰ ਮੂਰਤੀ ਰੱਬ ਨਹੀਂ ਹੁੰਦਾ, ਸੱਚ ਆ, ਹਨਾ?
ਹਾਂਜੀ।
ਤੇ ਉਹਨਾਂ ਨੇ ਗੱਲ ਕਰਦੇ ਕਰਦੇ ਤੇ ਉਹ ਦਿਖਾਉਣ ਲੱਗ ਪਏ ਆਪਣੇ ਮਹੱਲਾਂ ਨੂੰ। ਜਦੋਂ ਮਹੱਲਿਆਂ ਤੁਰ ਜਾਂਦੇ ਨਾ ਤੇ ਇੱਕ ਜਗ੍ਹਾ ਤੇ ਆਦਮ ਕੱਦ ਫੋਟੋ ਲੱਗੀ ਆ, ਤੇ ਉਹ ਕਹਿੰਦੇ ਵੀ ਇਹ ਫੋਟੋ ਕਿਹਦੀ ਆ? ਕਹਿੰਦੇ ਮੇਰੇ ਫਾਦਰ ਦੀ, ਪਹਿਲੇ ਰਾਜੇ ਦੀ ਆ।
ਅੱਛਾ ਜੀ।
ਅਗਲੇ ਪਾਸੇ ਗਏ ਤੇ ਇੱਕ ਉਹਨਾਂ ਦੇ ਹੋਰ ਫੋਟੋ ਲੱਗੀ ਬਹੁਤ ਵੱਡੀ, ਉਹ ਘੋੜੇ ਤੇ ਬੈਠੇ ਹੈਗੇ ਆ, ਤਲਵਾਰ ਹੱਥ ਫੜੀ ਹੈਗੀ ਆ, ਉਹ ਪੂਰਾ ਕਲਗੀ ਸਜੀ ਹੋਈ ਆ। ਕਹਿੰਦੇ ਇਹ ਕੌਣ ਆ? ਕਹਿੰਦੇ ਮੇਰੇ ਦਾਦਾ।
ਅੱਛਾ ਜੀ।
ਸਾਡੇ ਪਿਤਾ ਪੁਰਖੀ ਚੱਲਦੇ ਹੈਗੇ ਨਾ। ਜੋ ਸਾਰੇ ਦੇਖ ਕੇ ਆਏ ਤੇ ਉਹ ਕਹਿੰਦੇ ਯਾਰ ਰਾਜਾ ਇੱਕ ਕੰਮ ਕਰ ਵੀ ਆਹ ਤੇਰੇ ਫਾਦਰ ਦੀ ਮੂਰਤੀ ਆ ਨਾ, ਤੂੰ ਇਹਨਾਂ ਦੇਖਿਆ, ਦਾਦੇ ਨੂੰ ਦੇਖਿਆ ਨਹੀਂ ਤੂੰ, ਤੇ ਇੱਦਾਂ ਕਰ ਇਹਦੇ ਨਾ ਤਸਵੀਰ ਦੇ ਮੂੰਹ ਤੇ ਥੁੱਕ।
ਅੱਛਾ ਜੀ।
ਉਹ ਕਹਿੰਦੇ ਜੀ ਕਿਉਂ? ਕਹਿੰਦਾ ਮੂਰਤੀ ਆ, ਇਹ ਤਾਂ ਮੂਰਤੀ ਆ, ਤੇ ਮੂੰਹ ਤੇ ਥੁੱਕ ਦੇ। ਕਹਿੰਦਾ ਜੀ ਨਹੀਂ ਸਵਾਮੀ ਜੀ, ਤੁਹਾਨੂੰ ਮੂਰਤੀ ਦਿਸਦੀ ਆ, ਮੈਨੂੰ ਆਪਣਾ ਪਿਓ ਦਿਸ ਰਿਹਾ।
ਸਹੀ ਗੱਲ ਹੈ।
ਹਨਾ? ਅਸਲ ਦੇ ਵਿੱਚ ਨਾ ਬੇਸ਼ੱਕ ਮੂਰਤੀ ਪੂਜਾ ਦੇ ਵਿੱਚ ਰੱਬ ਨਹੀਂ ਹੁੰਦਾ, ਮੂਰਤੀ ਪੂਜਾ ਸਜਾਉਣੀ ਪਾਪ, ਮੂਰਤੀ ਰੱਖਣੀ ਪਾਪ ਨਹੀਂ, ਤਸਵੀਰਾਂ ਲਾਉਣੀਆਂ ਪਾਪ ਨਹੀਂ।
ਹਾਂਜੀ।
ਤਸਵੀਰਾਂ ਦੇ ਵਿੱਚੋਂ ਕੀ ਹੁੰਦਾ ਕਿ ਅਸੀਂ ਜਦੋਂ ਸ੍ਰੀ ਰਾਮ ਦਾ ਚਿੱਤਰ ਦੇਖਦੇ ਹਾਂ ਨਾ, ਤੇ ਜਦੋਂ ਚਿੱਤਰ ਦੇਖਦੇ ਹਾਂ ਸਾਨੂੰ ਉਹਦਾ ਚਰਿੱਤਰ ਵੀ ਨਜ਼ਰ ਆਉਂਦਾ।
ਹਾਂਜੀ, ਬਿਲਕੁਲ, ਉੱਥੇ ਉਸਦੇ ਪਿੱਛੇ ਦਾ ਜੋ ਹੈ ਉਹ ਸਭ ਨਜ਼ਰ ਆਉਂਦਾ।
ਜਦੋਂ ਅਸੀਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਦਾ ਚਿੱਤਰ ਵੇਖਦੇ ਹਾਂ ਤੇ ਸਾਨੂੰ ਉਹਨਾਂ ਸਾਰਾ ਸਰਬੰਸ ਦਾ ਨਹੀਂ ਹੁੰਦਾ, ਚਰਿੱਤਰ ਸਾਡੇ ਸਾਹਮਣੇ ਆਉਂਦਾ।
ਬਿਲਕੁਲ ਸਹੀ ਗੱਲ ਹੈ ਜੀ।
ਜਦੋਂ ਅਸੀਂ ਗੁਰੂ ਨਾਨਕ ਦਾ ਚਿੱਤਰ ਦੇਖਦੇ ਹਾਂ ਤੇ ਸਾਨੂੰ ਉਹ ਸਾਰਾ ਚਰਿੱਤਰ ਨਜ਼ਰ ਆਉਂਦਾ ਹੈਗਾ। ਭਾਵ ਕੀ ਹੈਗਾ ਕਿ ਘਰਾਂ ਦੇ ਵਿੱਚ ਜਾਂ ਦਫ਼ਤਰਾਂ ਦੇ ਵਿੱਚ ਜਾਂ ਤੁਸੀਂ ਕਿਹਾ ਤਸਵੀਰਾਂ ਸਜਾ ਰਹੀਆਂ, ਮੈਂ ਕਹਿੰਦਾ ਮੂਰਤੀਆਂ ਵੀ ਰੱਖ ਲਓ, ਲੇਕਿਨ ਇਹਨਾਂ ਦੀ ਪੂਜਾ ਕਰਨੀ ਨਹੀਂ ਠੀਕ।
ਹਾਂਜੀ,
ਤੁਸੀਂ ਕਿਸੇ, ਹੁਣ ਮੈਂ ਮੰਨ ਲਓ ਇੱਕ ਟੀਚਰ ਹਾਂ, ਮੈਂ ਪੜ੍ਹਾ ਰਿਹਾ, ਬਹੁਤ ਵਧੀਆ ਪੜ੍ਹਾ ਰਿਹਾ, ਬੱਚੇ ਮੇਰੇ ਕੋਲ ਨਾ ਪੜ੍ਹਨ, ਸਿਵਾਏ ਇਸ ਦੇ ਕਿ ਮੇਰੀ ਉੱਥੇ ਕਮਰੇ 'ਚ ਫੋਟੋ ਲਾ ਲੈਣ ਤੇ ਸਵੇਰੇ ਢੋਲਕੀਆਂ ਲੈ ਕੇ ਬਹਿ ਜਾਣ ਤੇ ਮੇਰੀ ਪੂਜਾ ਕਰਨ, ਪੜ੍ਹ ਲੈਣਗੇ ਉਹ?
ਹੂੰ। ਹਾਂਜੀ। ਹੂੰ। ਹੂੰ, ਨਾ। ਤੁਹਾਡੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਣਾ ਜਿਹੜਾ ਹੈਗਾ, ਉਹ ਗੱਲ ਬਣਦੀ ਹੈ।
ਹਾਂ। ਜੇ ਕੋਈ ਕੋਚ ਹੈਗਾ, ਕੋਈ ਕੋਚ ਬਹੁਤ ਵਧੀਆ ਕੋਚ ਆ, ਨਿਪੁੰਨ ਕੋਚ ਆ, ਜਿਹਦੇ ਟੱਚ ਕਰਨ ਦੇ ਨਾਲ ਜਿਹੜੇ ਖਿਡਾਰੀ ਹੈਗੇ ਆ ਉਹ ਕਿਸ ਲੈਵਲ ਨੂੰ ਹਾਸਲ ਕਰਦੇ ਆ, ਤੇ ਜੋ ਉਹ ਪ੍ਰੈਕਟਿਸ ਕਰਾਉਂਦੇ ਉਹਨਾਂ ਨੂੰ ਬਹੁਤ ਜ਼ਿਆਦਾ, ਤੇ ਜੇ ਉਹ ਕੋਚ ਦੀ ਹੀ ਗਰਾਊਂਡ 'ਚ ਫੋਟੋ ਰੱਖ ਲੈਣ ਤੇ ਰੋਜ਼ ਉਹਦਾ ਨਾਮ ਜਪੀ ਜਾਣ, ਤੇ ਉਹ ਗਰਾਊਂਡ ਜਿੱਤ ਲੈਣਗੇ?
ਹਾਂਜੀ। ਹੂੰ। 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 ਹੂੰ, ਕਦੀ ਸਫਲ ਨਹੀਂ ਹੋ ਸਕਦਾ।
ਗੱਲ ਕਰਮ ਯੋਗੀ ਦਾ ਸਿਧਾਂਤ ਕਿੱਥੋਂ ਲਾਗੂ ਹੋਣਾ? ਤੁਹਾਨੂੰ ਕਰਮ ਕਰਨਾ ਪੈਣਾ।
ਹੂੰ, ਸਹੀ ਗੱਲ ਹੈ।
ਠੀਕ ਆ ਨਾ? ਜਿਹੜੇ ਸਾਡੇ ਨਾ ਘਰ ਦੇ ਵਿੱਚ ਅਸੀਂ ਆਪਣੇ ਬਜ਼ੁਰਗਾਂ ਦੀ ਰੱਖਦੇ ਤਸਵੀਰ, ਮੇਰੇ ਪੋਤਿਆਂ ਨੇ ਮੇਰੇ ਬਾਬੇ ਨੂੰ ਨਹੀਂ ਦੇਖਿਆ, ਲੇਕਿਨ ਜਦੋਂ ਮੇਰੇ ਬਾਬੇ ਬਾਰੇ ਪੁੱਛਦੇ ਆ ਕਿ ਇਹ ਕੌਣ ਆ ਦਾਦੂ, ਮੈਂ ਕਿਹਾ ਮੇਰੇ ਦਾਦੂ ਆ।
ਹੂੰ। ਹੂੰ, ਹਾਂਜੀ। ਹੂੰ ਹੂੰ। ਹਾਂਜੀ।
ਦਾਦੂ ਕੀ ਨਾਂ ਸੀ ਇਹਨਾਂ ਦਾ, ਫਿਰ ਇਹ ਕੀ ਕਰਦੇ ਸੀਗੇ?
ਹੂੰ ਹੂੰ। ਹੂੰ।
ਜਦੋਂ ਕੀ ਕਰਦੇ ਪੁੱਛਦੇ ਆ, ਫਿਰ ਮੈਂ ਸਾਰਾ ਕਿਰਦਾਰ ਦੱਸਦਾ ਵੀ ਦਾਦੂ ਮੇਰੇ ਦਾ ਆਹ ਕਿਰਦਾਰ ਸੀ, ਮੈਂ ਤਾਂ ਤਸਵੀਰ ਸਜਾਈ ਆ, ਤਾਂ ਕਿ ਮੈਨੂੰ ਇਸ ਗੱਲ ਦਾ ਯਾਦ ਰਹੇ ਕਿ ਮੇਰਾ ਇਹ ਤੀਸਰਾ ਜਨਮ ਆ ਦਾਦੇ ਤੋਂ ਬਾਅਦ, ਤੇ ਮੇਰੀ ਡਿਊਟੀ ਕੀ ਬਣਦੀ ਆ, ਹੈ ਨਾ?
ਹੂੰ। ਹੂੰ, ਹਾਂਜੀ। ਹੂੰ। ਸਹੀ।
ਕਿਸੇ ਵੀ ਵਿਅਕਤੀ ਦੇ ਨਾ ਘੱਟੋ ਘੱਟ 5 ਜਨਮ ਯਾਦ ਹੁੰਦੇ ਆ ਕਿਸੇ ਵਿਅਕਤੀ ਨੂੰ।
ਹੂੰ ਹੂੰ।
ਉਹਨੂੰ 5 ਜਨਮ ਕਿਹੜੇ ਹੁੰਦੇ ਕਿ ਆਪਣੇ ਫਾਦਰ ਆ, ਦਾਦਾ ਵਾ, ਪੜਦਾਦਾ ਵਾ, ਨਗਰ ਦਾਦਾ ਵਾ, ਅੱਗੇ ਉਹਨੂੰ ਜਦੋਂ ਪਤਾ ਹੁੰਦਾ ਕਿ ਉਹ ਕੀ ਕਰਦੇ ਸੀਗੇ।
ਹੂੰ। ਹੂੰ ਹੂੰ। ਹਾਂਜੀ।
ਜੇ ਤੁਹਾਡੀ ਪਰਸਨੈਲਿਟੀ ਚੋਂ ਵੀ ਉਹ ਖੁਸ਼ਬੂ ਆਉਂਦੀ ਹੈ ਉਸ ਕਿਰਦਾਰ ਦੀ, ਫਿਰ ਤੁਸੀਂ ਉਹ ਹੈਗੇ ਆ, ਤੁਹਾਡਾ ਖਾਨਦਾਨ ਦਾ ਅਗਲਾ ਜਨਮ ਹੈਗਾ।
ਹੂੰ ਹੂੰ। ਜੀ। ਹੂੰ।
ਜੇ ਤੁਹਾਡੇ ਚੋਂ ਖੁਸ਼ਬੂ ਨਹੀਂ ਆਉਂਦੀ, ਕੋਈ ਹੋਰ ਆਉਂਦੀ ਆ, ਫਿਰ ਕਿਤੇ ਨਾ ਕਿਤੇ ਗਲਤੀ ਆ, ਹੈ ਨਾ?
ਹੂੰ। ਹਾਂਜੀ। ਹੂੰ।
ਗੱਲ ਹੈਗੀ ਆ ਕਿ ਜਦੋਂ ਅਸੀਂ ਕੋਈ, ਮੈਂ ਕਈ ਵਾਰ ਦੇਖਦਾ ਲੋਕਾਂ ਨੂੰ ਵੀ ਲੋਕਾਂ ਨੇ ਦਫ਼ਤਰਾਂ 'ਚ ਤਸਵੀਰ ਲਿਜਾਈ ਆਪਣੇ ਜਿਹਨੂੰ ਵੀ ਮੰਨਦੇ ਜਾਂ ਉਹ ਮੰਨਦੇ ਜਾਣਦੇ ਨਹੀਂਗੇ।
ਹੂੰ। ਹਾਂਜੀ। ਹੂੰ ਹੂੰ ਹੂੰ।
ਜਿਹੜਾ ਮੰਨਦਾ ਵਾ ਉਹ ਤਸਵੀਰ ਸਜਾਉਂਦਾ ਵਾ ਤੇ ਉਹਨੂੰ ਮੱਥਾ ਟੇਕਦਾ, ਤੇ ਜਿਹੜਾ ਉਹਨੂੰ ਜਾਣਦਾ, ਜਿਹੜਾ ਜਾਣ ਲੈਂਦਾ ਵੀ ਇਹ ਪਰਸਨੈਲਿਟੀ ਜਿਹੜੀ ਹੈਗੀ ਇਹਦੇ ਪੱਲੇ ਕੀ ਸੀ ਤੇ ਇਹਨੇ ਕੀ ਸਿਖਾਇਆ ਵਾ, ਉਹ ਜਾ ਕੇ thanks ਕਰਦਾ ਔਰ ਮਿਲ ਕੇ ਦੇਖ ਕੇ ਤੂੰ ਕੋਸ਼ਿਸ਼ ਕਰਦਾ ਕਿ ਧੰਨ ਗੁਰੂ ਨਾਨਕ, ਹੇ ਸ਼੍ਰੀ ਰਾਮ, ਹੇ ਕ੍ਰਿਸ਼ਨ ਜੀ, ਅੱਜ ਮੇਰੇ ਤੇ ਕਿਰਪਾ ਕਰਿਓ ਕਿ ਮੈਂ ਵੀ ਉਹ ਤੁਹਾਡੇ ਮੱਤ ਚੱਲਦਿਆਂ ਮੇਰੇ ਕੋਲ ਗਲਤੀ ਨਾ ਹੋਵੇ, ਮੈਂ ਭ੍ਰਿਸ਼ਟਾਚਾਰੀ ਨਾ ਹੋ ਜਾਂ ਕਿਤੇ, ਮੇਰਾ ਦਾਗੀ ਨਾ ਹੋ ਜਾਵਾਂ ਕਿਤੇ।
ਹਾਂਜੀ। ਹੂੰ। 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 ਹੂੰ, ਸਹੀ ਗੱਲ। ਹੂੰ। ਹੂੰ।
ਮਤਲਬ ਤੁਸੀਂ ਆਪਣੇ ਆਪ ਨੂੰ ਸੰਭਾਲਣ ਲਈ ਜਦੋਂ ਆਪਣੇ ਪੂਰਵਜਾਂ ਦੀਆਂ, ਆਪਣੇ ਬਜ਼ੁਰਗਾਂ ਦੀਆਂ ਜਾਂ ਆਪਣੇ ਪੀਰਾਂ ਦੀਆਂ, ਆਪਣੇ ਪੈਗੰਬਰਾਂ ਦੀਆਂ, ਗੁਰੂਆਂ ਦੀਆਂ ਤਸਵੀਰਾਂ ਸਜਾਉਂਦੇ ਆ, ਤੇ ਉਹ ਤੁਹਾਨੂੰ ਸਿਰਫ ਹੈਗਾ ਉਹਨਾਂ ਦੇ ਚਿੱਤਰ ਸਜਾ ਕੇ ਚਰਿੱਤਰ ਨੂੰ ਪੈਦਾ ਕਰਨ ਲਈ।
ਹੂੰ। ਹੂੰ। ਹੂੰ, ਜੀ।
ਠੀਕ ਆ? ਜੇ ਤੁਸੀਂ ਉਹਦੀ ਪੂਜਾ ਕਰਦੇ ਆ ਵੀ ਤੁਸੀਂ ਮੈਨੂੰ ਕਰਦੇ ਹੋ, ਸੁੱਖਣਾ ਸੁੱਖੀ ਜਾਂਦੇ ਆ, ਤੁਸੀਂ ਕਰਨਾ ਤੁਸੀਂ ਕਰਨਾ, ਇਹਦਾ ਮਤਲਬ ਅਸੀਂ ਗੁੰਮਰਾਹ ਹੋ ਗਏ ਹਾਂ।
ਹਾਂਜੀ। ਹੂੰ। ਹੂੰ ਹੂੰ ਹੂੰ। ਹੂੰ।
ਜਿਸ ਕਰਕੇ ਮੂਰਤੀ ਦੀ ਪੂਜਾ ਖੰਡਨ ਵਾ, ਮੂਰਤੀ ਦੀ ਪੂਜਾ ਦਾ ਖੰਡਨ ਹੈਗਾ ਕਿ ਤੁਸੀਂ ਹੁਣ ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਡੇ ਹੈਗੇ ਆ, ਅਸੀਂ ਗੁਰੂ ਗ੍ਰੰਥ ਸਾਹਿਬ ਕੋਲ ਜਾਵਾਂਗੇ, ਪ੍ਰਕਾਸ਼ ਹੋਵੇਗਾ, ਵਾਕ ਲਵਾਂਗੇ, ਸ਼ਬਦ ਲਵਾਂਗੇ, ਜ਼ਿੰਦਗੀ ਬਦਲ ਲਾਂਗੇ।
ਹੂੰ। ਹੂੰ। ਹਾਂਜੀ। ਹੂੰ, ਹਾਂਜੀ।
ਤੇ ਜੇਕਰ ਮੱਥੇ ਟੇਕੀ ਜਾਵਾਂਗੇ,
ਹੂੰ।
ਸੁੱਖਣਾ ਸੁੱਖ ਕੇ ਮੁੜ ਆਵਾਂਗੇ, ਮੱਥਾ ਟੇਕ ਕੇ ਫਿਰ ਗੁਰੂ ਤੋਂ ਕੀ ਮਿਲਿਆ ਸਾਨੂੰ?
ਹੂੰ ਹੂੰ ਬਿਲਕੁਲ ਜੀ।
ਕੁਝ ਵੀ ਨਹੀਂ, ਹਨਾ?
ਜੀ।
ਤੁਸੀਂ ਜਾਣੋ, ਤੁਸੀਂ ਮੰਨੋ।
ਹੂੰ
ਇਸ ਕਰਕੇ ਮੈਂ ਕਹਿੰਦਾ ਹੁੰਦਾ ਕਿ ਜਿਹੜੀ ਨਾ ਮੂਰਤੀ ਪੂਜਾ ਦੇ ਨਾਲੋਂ ਮੂਰਤੀ ਦਾ ਸਤਿਕਾਰ ਜ਼ਰੂਰੀ ਆ, ਹਨਾ?
ਹੂੰ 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 ਹੂੰ
ਸਤਿਕਾਰ ਜ਼ਰੂਰੀ ਇਸ ਕਰਕੇ ਹੈਗਾ ਕਿ ਤੁਸੀਂ ਦੇਖਿਆ ਕਿ ਜਿੱਥੇ ਬੁੱਧਿਜ਼ਮ, ਬੁੱਧ ਦੀਆਂ ਮੂਰਤੀਆਂ ਮਿਲਦੀਆਂ, ਬੁੱਧ ਦੀਆਂ ਫੋਟੋ ਨਹੀਂ ਮਿਲਦੀਆਂ।
ਹਾਂਜੀ। ਹੂੰ
ਜਿਹੜੇ ਬੁੱਧ ਦਾ ਧੰਮਪਦ ਗ੍ਰੰਥ ਇਹਨਾਂ ਨੇ ਪੜ੍ਹ ਲਿਆ ਹੈਗਾ, ਉਹਨਾਂ ਨੂੰ ਬੁੱਧ ਦੀ ਸਮਝ ਲੱਗ ਗਈ ਹੈ ਕਿ ਬੁੱਧ ਰੱਬ ਨੂੰ ਨਹੀਂ ਸੀ ਸਿੱਧਾ ਮੰਨਦਾ, ਉਹਦੇ ਭਜਨ ਨਹੀਂ ਗਾਉਂਦਾ, ਲੇਕਿਨ ਮਨੁੱਖ ਨੂੰ ਬੰਦਾ ਬਣਾਉਂਦਾ।
ਹੂੰ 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 ਜੀ। ਹੂੰ
ਤੇ ਉਹ ਬੁੱਧ ਦੀ ਮੂਰਤੀ ਰੱਖ ਕੇ ਲੱਗਦਾ ਕਿ ਮਨੁੱਖ ਬੰਦਾ ਕਿਵੇਂ ਬਣਦਾ, ਵੀ ਉਹਨਾਂ ਦਾ ਫਿਲਾਸਫੀ ਕੀ ਆ, ਉਹਦਾ ਦਰਸ਼ਨ ਸ਼ਾਸਤਰ ਕੀ ਕਹਿੰਦਾ।
ਹੂੰ ਜੀ ਜੀ। ਹੂੰ ਹੂੰ
ਜਿਹੜੇ ਸਾਡੇ ਅਤੀਤ ਦੇ ਹੋਏ ਪੀਰ ਪੈਗੰਬਰ ਗੁਰੂ ਜੀ ਨੇ, ਪਹਿਲੀ ਗੱਲ ਤਾਂ ਸਾਰੇ ਇਨਸਾਨ ਹੋਏ ਆ, ਠੀਕ ਨਾ?
ਹੂੰ ਹਾਂਜੀ। ਹੂੰ
ਇਹ ਇਨਸਾਨ ਦੀ ਕਨਿੰਗਨੈਸ ਹੈਗੀ ਆ, ਇਹ ਇਨਸਾਨ ਸ਼ੈਤਾਨ ਆ ਬੇਸਿਕਲੀ।
ਹੂੰ
ਇਹਨੇ ਵੇਖਿਆ ਕਿ ਮੈਂ ਇਨਸਾਨ ਹੈ, ਇਨਸਾਨ ਕਿਵੇਂ ਬਣੇ ਰਹਿਣਾ, ਉਹਨੇ ਉਹਨਾਂ ਨੂੰ ਪੀਰ ਪੈਗੰਬਰ ਗੁਰੂ ਬਣਾ ਲਿਆ, ਰੁਤਬਾ ਉੱਪਰ ਦੇ ਦਿੱਤਾ, ਹਨਾ?
ਹੂੰ ਹੂੰ ਜੀ।
ਵੀ ਤੁਸੀਂ ਜਿਹੜੇ ਚੰਗੇ ਸੀ, ਸਿਆਣੇ ਸੀ, ਜਿਹਨਾਂ ਜ਼ਿੰਦਗੀ ਸਾਨੂੰ ਹੁਣ ਸਿੱਖ ਧਰਮ ਦੇ ਵਿੱਚ ਕੋਈ ਵੀ ਕਰਮ ਗੁਰੂ ਸਾਹਿਬ ਨੇ ਨਹੀਂ ਕੀਤਾ ਜਿਹੜਾ ਮਨੁੱਖ ਨਹੀਂ ਕਰ ਸਕਦਾ, ਹਨਾ?
ਹੂੰ ਹਾਂਜੀ। ਜੀ।
ਉਹਨਾਂ ਕਰਾਮਾਤ ਨਹੀਂ ਕੀਤੀ।
ਹੂੰ ਹੂੰ
ਉਹ ਕਹਿੰਦੇ ਆਪਣੀ ਕਿਰਤ ਵੱਲ ਧਿਆਨ ਦੇਵੋ, ਆਪਣੀ ਕਰਤੂਤ ਵੱਲ ਧਿਆਨ ਦੇਵੋ ਤੇ ਆਪਣੀ ਚੰਗੀ ਸ਼੍ਰੇਸ਼ਠਤਾ ਤੇ ਦੁੱਖ ਭੋਗ ਲੈ, ਲੇਕਿਨ ਮਨੁੱਖ ਨੂੰ ਮਨੁੱਖ ਬਣਨ ਲਈ ਸਿਖਾ ਦਿੱਤਾ।
ਹੂੰ ਹੂੰ ਹੂੰ
ਫਿਰ ਉਹ ਹੁਣ ਪੂਜਣ ਵਾਲੇ ਥੋੜ੍ਹਾ ਆ, ਉਹ ਪੂਜੇ ਨਹੀਂ ਜਾ ਸਕਦੇ, ਉਹਨਾਂ ਤੋਂ ਮਾਰਗ ਲਿਆ ਜਾ ਸਕਦਾ ਜ਼ਿੰਦਗੀ ਜਿਉਣ ਲਈ, ਹਨਾ?
ਹੂੰ ਜੀ।
ਮੂਰਤੀ ਲਾਓ ਘਰੇ ਉਹਨਾਂ ਦੀ, ਕਿਸੇ ਦੀ ਮੂਰਤੀ ਲਾਓ, ਕਿਸੇ ਦਾ ਤਸਵੀਰ ਬਣਾਓ, ਕਿਸੇ ਦਾ ਕੈਲੰਡਰ ਲਾਓ, ਲੇਕਿਨ ਰਿਸਪੈਕਟਫੁਲੀ, ਰਿਸਪੈਕਟਫੁਲੀ, ਲੇਕਿਨ ਧੂਫਾ ਨਾ ਦੇਵੋ, ਉਹਨਾਂ ਬਾਰੇ ਆਰਤੀ ਨਾ ਕਰੋ ਵੀ ਬਾਬਾ ਤੂੰ ਹੀ ਕਰਨਾ, ਤੂੰ ਹੀ ਸਾਡਾ ਬੇੜਾ ਬੰਨੇ ਲਾਉਣਾ।
ਹੂੰ ਜੀ। ਹੂੰ ਹੂੰ
ਉਹਨੇ ਨਹੀਂ ਕਰਨਾ।
ਹੂੰ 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 ਰਸਤਾ ਦੱਸਿਆ।
ਸਾਨੂੰ ਦੱਸਿਆ ਕਿੱਦਾਂ ਕਰਨਾ, ਸਾਨੂੰ ਦੱਸਿਆ ਕਿੱਦਾਂ ਕਰਨਾ, ਉਸ ਮਾਰਗ ਚੱਲ ਕੇ ਅਸੀਂ ਆਪਣਾ ਜੀਵਨ ਨੂੰ ਸਫਲ ਕਰਨਾ ਹੈਗਾ।
ਹੂੰ ਜੀ।
ਜੇ ਅਸੀਂ ਉੱਧਰ ਜਾਂਦੇ ਹਾਂ ਫਿਰ ਇਸ ਕਰਕੇ ਨਾ ਮੈਂ ਇਸ ਕਰਕੇ ਨਾ ਕਿ ਤਸਵੀਰਾਂ ਦਾ ਵਿਰੋਧ ਨਹੀਂ, ਬੁੱਤਾਂ ਦਾ ਵਿਰੋਧ ਨਹੀਂ, ਮੂਰਤੀਆਂ ਦਾ ਮੈਂ ਵਿਰੋਧ ਨਹੀਂ ਕਰਦਾ, ਲੇਕਿਨ ਉਹਨਾਂ ਦੀ ਗਲਤ ਢੰਗ ਨਾਲ ਪੂਜਾ ਕਰਨੀ ਮੈਨੂੰ ਚੰਗੀ ਲੱਗਦੀ ਨਹੀਂ।
ਹੂੰ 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 ਹੂੰ
ਕਿ ਜਾ ਕੇ ਮਤਲਬ ਘਰੇ ਤਸਵੀਰ ਲੱਗੀ ਹੋਊਗੀ, ਕੋਈ ਦਫ਼ਤਰ ਜਾ ਕੇ ਐਵੇਂ ਦਿਖਾ ਮੱਥਾ ਟੇਕੀ ਜਾਣਗੇ, ਐਂ ਕਰੀ ਜਾਣਗੇ।
ਹੂੰ
ਵਾਏ ਤੂੰ ਜਾ ਕੇ ਹੱਥ ਜੋੜ ਲਾ, ਸੰਕਲਪ ਲੈ ਲਾ, ਹਨਾ, ਵੀ ਮੈਂ ਤੇਰੇ ਮਾਰਗ ਚੱਲਦਾ, ਅੱਜ ਮੈਨੂੰ ਨਾ ਤਾਕਤ ਨਹੀਂ ਕਿ ਮੈਂ ਤੇਰੇ ਮਾਰਗ ਤੋਂ ਉਖੜਾਂ ਨਾ, ਹਨਾ?
ਹੂੰ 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 ਸਹੀ ਗੱਲ ਹੈ।
ਮੈਂ ਕਿਰਤ 'ਤੇ ਯਕੀਨ ਕਰਾਂ, ਮੈਂ ਵੰਡ ਛਕ 'ਤੇ ਯਕੀਨ ਕਰਾਂ, ਤੇ ਮੈਂ ਤੈਨੂੰ ਯਾਦ ਪਾਠ ਕਰਨਾ, ਮੈਂ ਤੈਨੂੰ ਯਾਦ ਰੱਖਾਂ, ਸਿਮਰਨ ਕਰਾਂ, ਸਿਰਫ ਆਹ ਗੱਲ ਆ।
ਹੂੰ ਹੂੰ ਹੂੰ। ਸੋ ਬਿਲਕੁਲ ਜੀ, ਇਹ ਗੱਲਬਾਤ ਤਾਂ ਸਾਨੂੰ ਇਹੀ ਸਿਖਾਉਂਦੀ ਹੈ ਕਿ ਮੂਰਤੀ ਪੂਜਾ ਦੇ ਖੰਡਨ ਵਾਲੇ ਲੋਕਾਂ ਵੱਲੋਂ ਗੁਰੂਆਂ ਅਤੇ ਦੇਵਤਿਆਂ ਦੀਆਂ ਤਸਵੀਰਾਂ ਨੂੰ ਪੂਜਣਾ ਇੱਕ ਗੁੰਝਲਦਾਰ ਵਿਰੋਧਾਭਾਸ ਨੂੰ ਉਜਾਗਰ ਕਰਦਾ ਹੈ, ਜੋ ਧਰਮ, ਮਨੋਵਿਗਿਆਨਿਕ ਅਤੇ ਸਮਾਜ ਦੇ ਵਿੱਚ ਡੂੰਘੀ ਜੜ੍ਹਾਂ ਰੱਖਦਾ ਹੈ। ਜਿੱਥੇ ਇੱਕ ਪਾਸੇ ਇਹ ਪ੍ਰਥਾ ਡਰ ਦੇ ਰੂਪ ਦੇ ਵਿੱਚ ਦਿਖਾਈ ਦਿੰਦੀ ਹੈ, ਜਿਵੇਂ ਕਿ ਸਮਾਜਿਕ ਨਿੰਦਾ ਤੋਂ ਡਰ ਜਾਂ ਫਿਰ ਪਰੰਪਰਾਵਾਂ ਨੂੰ ਛੱਡਣ ਦੇ ਭੈ ਦੇ ਨਾਲ ਜੁੜੀ ਹੋਈ ਹੈ, ਉੱਥੇ ਹੀ ਇਹ ਸਤਿਕਾਰ ਦੀ ਵੀ ਨਿਸ਼ਾਨੀ ਵੀ ਹੈ ਇੱਕ, ਜੋ ਵਿਅਕਤੀ ਨੂੰ ਆਪਣੇ ਆਦਰਸ਼ਾਂ ਦੇ ਨਾਲ ਵੀ ਜੋੜਦੀ ਹੈ। ਅਸਲ ਦੇ ਵਿੱਚ ਤਸਵੀਰਾਂ ਨੂੰ ਪੂਜਣਾ ਮੂਰਤੀ ਪੂਜਾ ਨਾਲੋਂ ਵੱਖਰਾ ਨਹੀਂ ਹੈ ਕਿਤੇ, ਪਰ ਇਹ ਵੀ ਸੱਚ ਹੈ ਕਿ ਧਰਮ ਦੇ ਅਸੂਲਾਂ ਦੇ ਅਨੁਸਾਰ ਅਕਾਲ ਅਤੇ ਨਿਰੰਕਾਰ ਨੂੰ ਅੰਦਰੂਨੀ ਭਾਵ ਦੇ ਨਾਲ ਮਹਿਸੂਸ ਕਰਨਾ ਚਾਹੀਦਾ ਹੈ। ਸੋ ਲਾਸਟ ਦੇ ਵਿੱਚ ਇਹੀ ਕਹਿਣਾ ਚਾਹਾਂਗੀ ਕਿ ਡਰ ਅਤੇ ਸਤਿਕਾਰ ਦੇ ਵਿਚਕਾਰ ਦੀ ਰੇਖਾ ਜੋ ਹੈ ਉਹ ਬਹੁਤ ਹੀ ਪਤਲੀ ਜਿਹੀ ਹੈ, ਪਰ ਅਸਲ ਧਰਮ ਉਸ ਦੇ ਵਿੱਚ ਨਿਹਿਤ ਹੈ ਜੋ ਵਿਅਕਤੀ ਨੂੰ ਅੰਦਰੂਨੀ ਸ਼ਾਂਤੀ ਅਤੇ ਨਿਰਭੈਤਾ ਜੋ ਹੈ ਉਹ ਪ੍ਰਦਾਨ ਕਰੇ। ਸੋ ਖਹਿੜਾ ਸਾਹਿਬ, ਤੁਸੀਂ ਸਟੂਡੀਓ ਵਿੱਚ ਆਏ, ਬਹੁਤ ਵਧੀਆ ਗੱਲਾਂ ਬਾਤਾਂ ਕੀਤੀਆਂ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ। ਰਾਜੀ ਰਹੋ, ਸਿੱਟਾ ਬਹੁਤ ਵਧੀਆ ਸੀ। Thank you.
ਕਿਆ ਬਾਤ ਹੈ। ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਹੁਣ ਆਪਾਂ ਦੁਬਾਰਾ ਨਵੀਂ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ, ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel rpd24news ਤੇ ਕਲਿੱਕ ਕਰੋ ਬੈਲ ਆਈਕਨ ਤੇ।